ਗੁਰੂ ਪਿਆਰੇ ਖਾਲਸਾ ਜੀ, ਇੱਕ ਪ੍ਰਵਾਸੀ ਵੀਰਾਂ ਦੀ ਜਿਹੜੀ ਬੀਬੀ ਆ, ਔਰਤ ਆ, ਜਿਹਦਾ ਨਾਂ ਕਮਲ ਕੌਰ ਦੇ ਨਾਂ ਦੇ ਉਹਨੇ ਆਈਡੀਆਂ ਵਗੈਰਾ ਬਣਾ ਕੇ ਤੇ ਬਹੁਤ ਜ਼ਿਆਦਾ ਗੰਦ ਪਰੋਸਿਆ। ਉਹ ਕਾਫੀ ਸਮੇਂ ਤੋਂ ਉਹਦੀ ਅਸ਼ਲੀਲਤਾ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਫਿਰਦੀ ਸੀ ਤੇ ਉਹ ਬੱਚਿਆਂ ਤੇ ਮਾੜਾ ਪ੍ਰਭਾਵ ਪਾਉਂਦੀ ਸੀ। ਕਈ ਵਾਰ ਯਤਨ ਕੀਤੇ ਗਏ ਕਿ ਇਹਨਾਂ ਨੂੰ ਸਮਝਾਇਆ ਜਾਵੇ, ਪਰ ਕਹਿੰਦੇ ਹੁੰਦੇ ਲਾਤੋਂ ਕੇ ਭੂਤ ਬਾਤੋਂ ਸੇ ਨਹੀਂ ਮਾਨਤੇ। ਜਿਨ੍ਹਾਂ ਨੇ ਵੀ ਸਿੰਘਾਂ ਨੇ ਸੇਵਾ ਲਈ ਆ, ਵੈਸੇ ਤਾਂ ਅੰਮ੍ਰਿਤਪਾਲ Mehron ਦੇ ਜਥੇ ਨੇ ਉਹਦੀ ਜ਼ਿੰਮੇਵਾਰੀ ਲਈ ਆ, ਜਿਹੜੇ ਸਿੰਘਾਂ ਨੇ ਵੀ ਸੇਵਾ ਲਈ ਆ ਅੰਮ੍ਰਿਤਪਾਲ ਦੇ ਜਥੇ ਦੇ, Mehro ਦੇ ਜਥੇ ਨੇ ਲਈ ਆ, ਤੇ ਉਹ ਵੀ ਉਹਨਾਂ ਦੀ ਅਸੀਂ ਯੋਗ ਕਾਨੂੰਨੀ ਮਦਦ ਜਿੰਨਾ ਹੋ ਸਕਿਆ ਅਸੀਂ ਉਹਨਾਂ ਦੇ ਨਾਲ ਖੜਾਂਗੇ, ਕਿਉਂਕਿ ਉਹਨਾਂ ਨੇ ਬਾਬਾ ਸੁੱਖਾ ਸਿੰਘ ਤੇ ਮਤਾਬ ਸਿੰਘ ਵਾਲਾ ਇਤਿਹਾਸ ਸਿਰਜਣ ਦੀ ਕੋਸ਼ਿਸ਼ ਕੀਤੀ ਹੈ ਕਿ ਮੱਸਾ ਰੰਗੜ ਜੋ ਉੱਥੇ ਕਰਦਾ ਸੀ, ਕੰਜਰੀਆਂ ਨਚਾਉਂਦਾ ਸੀ, ਤੇ ਇਹ ਜਿਹੜੀ ਬਦ ਚੱਲਣ ਬੀਬੀ ਆ, ਇਹਨੇ ਵੀ ਇਹ ਕੰਮ ਫੜਿਆ ਹੋਇਆ ਸੀਗਾ। ਹੁਣ ਕਈ ਹੋਰ ਲੋਕ ਵੀ ਇਹੋ ਜਿਹਾ ਕੰਮ ਕਰਦੇ ਆ। YouTube ਤੇ ਤੁਸੀਂ ਆਪਦਾ ਕੰਟੈਂਟ ਪਾਓ, ਮਨੋਰੰਜਨ ਕਰੋ, ਪਰ ਘੱਟੋ ਘੱਟ ਅਸ਼ਲੀਲਤਾ ਨਾ ਪਰੋਸੋ। ਕਿਉਂਕਿ ਇਹ ਬਦਚਲਣ ਮੈਂ ਕਿਉਂ ਕਿਹਾ, ਕਿਉਂਕਿ ਇਹਨੇ ਕੌਰ ਨਾਂ ਲਿਖਾ ਕੇ ਤੇ ਸਾਰੀਆਂ ਪੰਜਾਬੀ ਬੱਚੀਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ। ਸਿੱਖਾਂ ਦੇ ਨਾਲ ਨਾਲ ਸਿੰਘ ਤੇ ਕੌਰ ਲੱਗਦਾ ਹੈ, ਤੇ ਪੰਜਾਬੀ ਪੰਜਾਬ ਵਿੱਚ ਹੀ ਜ਼ਿਆਦਾਤਰ ਸਿੱਖ ਰਹਿੰਦੇ ਨੇ, ਵੈਸੇ ਤਾਂ ਸਿੱਖ ਵਰਲਡ ਵਿੱਚ ਫੈਲੇ ਹੋਏ ਨੇ, ਪਰ ਇਹਨਾਂ ਨੇ ਪੂਰੀ ਕੌਮ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਕੀਤੀ ਆ, ਕੋਝੀ ਸਾਜ਼ਿਸ਼। ਤੇ ਉਹਦਾ ਅੰਜਾਮ ਜਿਹੜਾ ਉਹ ਕੀ ਹੋਇਆ ਕਿ ਉਸ ਨੂੰ ਆਪਦੀ ਜਾਨ ਤੋਂ ਹੱਥ ਧੋਣੇ ਪਏ ਆ। ਹੁਣ ਕਈਆਂ ਨੂੰ ਇੱਥੇ ਹਮਦਰਦੀ ਵੀ ਆ, ਕਈ ਚੈਨਲਾਂ ਵਾਲੇ ਚੀਕਾਂ ਮਾਰੀ ਜਾਂਦੇ ਆ ਕਿ ਇਦਾਂ ਹੋ ਗਿਆ, ਆਹ ਨਹੀਂ ਹੋਣਾ ਚਾਹੀਦਾ ਸੀ, ਆਹ ਹੋਣਾ ਚਾਹੀਦਾ ਸੀ। ਦੇਖੋ, ਖਾਲਸਾ ਪੰਥ ਵਧੀਕੀ ਨਹੀਂ ਕਰਦਾ, ਪਰ ਖਾਲਸਾ ਪੰਥ ਕਿਸੇ ਵੀ ਬਦ ਚੱਲਣ ਆਚਰਣ ਵਾਲਿਆਂ ਨੂੰ ਬਖਸ਼ਦਾ ਨਹੀਂਗਾ, ਉਹ ਚਾਹੇ ਘਰ 'ਚ ਹੋਣ ਚਾਹੇ ਬਾਹਰ 'ਚ ਹੋਣ। ਸੋ ਮੇਰਾ ਇਹ ਵੀਡੀਓ ਮੈਸੇਜ ਬਣਾਉਣ ਦਾ ਇੱਕੋ ਹੀ ਇੱਕ ਮਕਸਦ ਆ ਕਿ amritpal mehron ਦੇ ਜਥੇ ਨੇ ਜੇ ਇਹ ਕੀਤਾ, ਕਿਉਂਕਿ ਸੋਸ਼ਲ ਮੀਡੀਆ ਤੇ ਕਈ ਕੁਛ, ਕਿਉਂਕਿ ਮੈਂ ਅੰਮ੍ਰਿਤਪਾਲ ਨੂੰ ਵੀ ਸੁਣਿਆ ਸੀਗਾ, ਉਹਨਾਂ ਨੇ ਕੀਤਾ ਤੇ ਸ਼ਾਬਾਸ਼, ਅਸੀਂ ਚਟਾਨ ਵਾਂਗੂ ਨਹੀਂ ਬੰਦਿਆਂ ਵਾਂਗੂ ਉਹਨਾਂ ਦੇ ਨਾਲ ਖੜਾਂਗੇ। ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਵੀ ਬੇਨਤੀ ਕਰਦਾ ਕਿ ਉਹਨਾਂ ਸਿੰਘਾਂ ਦਾ ਸਹਿਯੋਗ ਕਰਨ ਦੀ ਲੋੜ ਹੈਗੀ ਆ ਕਾਨੂੰਨੀ ਪੱਧਰ ਤੇ। ਵਕੀਲ ਕਰਨੇ ਪੈਣ ਉਹ ਵੀ ਮਹਾਰਾਜ ਕਿਰਪਾ ਕਰੇ ਆਪਾਂ ਸਾਰੇ ਜਣੇ ਕਰੀਏ। ਜੇ ਕੋਈ ਹੋਰ ਕਿਸੇ ਤਰ੍ਹਾਂ ਦੀ ਸਪੋਰਟ ਦੀ ਲੋੜ ਆ ਤੇ ਆਪਾਂ ਕਰੀਏ। ਪਹਿਲੀ ਤੇ ਗੱਲ ਉਹਨਾਂ ਤੇ FIR ਦਰਜ ਨਹੀਂ ਸੀ ਹੋਣੀ ਚਾਹੀਦੀ। ਚਲੋ, ਕਾਨੂੰਨ ਅਨੁਸਾਰ ਜੇ ਕੋਈ ਗੱਲ ਹੋਈ ਵੀ ਆ ਤੇ ਮੈਨੂੰ ਇਸ ਗੱਲ ਦਾ ਵੀ ਥੋੜਾ ਮਾਣ ਮਹਿਸੂਸ ਹੋਇਆ ਪੰਜਾਬੀਆਂ ਤੇ ਕਿ ਉਹਦੇ ਸੰਸਕਾਰ ਤੇ ਕੱਲ ਕੋਈ ਨਹੀਂ ਗਿਆ, ਕਿਉਂਕਿ ਔਰੰਗਜ਼ੇਬ ਦੀ ਕਬਰ ਤੇ ਦੀਵਾ ਜਗਾਉਣ ਵਾਲਾ ਨਹੀਂ ਹੈਗਾ ਕੋਈ, ਜਿਹਨੇ ਮਾੜੇ ਮੰਦੇ ਕੰਮੀ ਨਾਨਕਾ ਜਦ ਕਦ ਮੰਦਾ ਹੋਏ, ਸੋ ਉਹਨੂੰ ਕੀਤੇ ਦੀ ਸਜ਼ਾ ਮਿਲੀ ਆ। ਤੇ ਜਿਹੜੇ ਦੂਜੇ ਬੱਚੇ ਬੱਚੀਆਂ ਸੋਸ਼ਲ ਮੀਡੀਆ ਤੇ ਕੰਮ ਕਰਦੇ, ਉਹਨਾਂ ਵਾਸਤੇ amritpal mehron ਦੇ ਜਥੇ ਨੇ ਕਾਂ ਮਾਰ ਕੇ ਟੰਗਿਆ ਤੇ ਉਹਨਾਂ ਨੂੰ ਦੱਸਿਆ ਕਿ ਹਟ ਜਾਓ, ਬਾਜ ਆ ਜਾਓ, ਨਹੀਂ ਵਾਰੀ ਤੁਹਾਡੀ ਆ ਸਕਦੀ ਹੈ। ਆ ਸਕਦੀ ਸ਼ਬਦ ਮੈਂ ਵਰਤਿਆ। ਸੋ ਇਸ ਕਰਕੇ ਭਾਈ ਸਾਨੂੰ ਸਾਰਿਆਂ ਨੂੰ ਇਕੱਤਰ ਹੋਣਾ ਚਾਹੀਦਾ। ਜਿੱਥੇ ਕੋਈ ਇਹੋ ਜਿਹਾ ਹੈਗਾ, ਉਹਨੂੰ ਪਹਿਲਾਂ ਪਿਆਰ ਨਾਲ ਸਮਝਾਉਣਾ ਚਾਹੀਦਾ ਕਿ ਨਾ ਬਾਈ ਨਾ, ਨਾ ਕਰ। ਸੋ ਇਹ ਕਾਬਲੇ ਤਾਰੀਫ ਸੇਵਾ ਕੀਤੀ ਹੈ ਸਿੰਘਾਂ ਨੇ। ਮਹਾਰਾਜ ਅਰਦਾਸ ਕਰਦੇ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਇੱਕ ਪੰਜਾਬ ਦੇ ਵਿੱਚ ਇੱਕ ਬੱਚੀ ਦਾ, ਇੱਕ ਕੁੜੀ ਦਾ, ਕਮਲ ਕੌਰ ਭਾਬੀ ਜੀ ਦਾ ਨਾਮ ਹੈ, ਜਦ ਕਿ ਗੁਰਮਤਿ ਵਿੱਚ ਭਾਬੀ ਸ਼ਬਦ ਪ੍ਰਵਾਨ ਨਹੀਂ ਹੈ, ਉਹਦਾ ਮਰਡਰ ਹੋਇਆ ਤੇ ਨਾਲ ਹੀ amritpal singh mehron ਵੱਲੋਂ ਇੱਕ ਵੀਡੀਓ ਜਾਰੀ ਕਰੀ ਗਈ ਹੈ ਕਿ ਜਿਹਦੇ ਵਿੱਚ ਅਜੇ ਵੀ ਉਹ ਪੰਜਾਬ ਦੇ ਬੱਚਿਆਂ ਨੂੰ, ਪੰਜਾਬ ਦੀਆਂ ਧੀਆਂ ਨੂੰ, ਪੰਜਾਬ ਦੀਆਂ ਕੁੜੀਆਂ ਨੂੰ ਧਮਕਾਉਂਦਾ ਪਿਆ। ਤੇ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਤੇ ਨਾਲ ਹੀ DGP ਸਾਹਿਬ ਨੂੰ ਬੇਨਤੀ ਕਰਦਾ, ਤੁਸੀਂ ਕਿੰਨੇ ਕੁ ਹੋਰ ਅਜੇ ਬੱਚੇ ਮਰਾਉਣੇ ਨੇ? ਇਹ ਜਿਹੜੇ ਬਾਣੇ ਦੇ ਅੰਦਰ ਇਹ ਗੈਂਗਸਟਰ ਨੇ, ਨਾ ਕਿ ਇਹ ਗੁਰੂ ਦੇ ਸਿੱਖ ਨੇ। ਗੁਰੂ ਦਾ ਇਹ ਕੀ ਬੋਲ ਰਿਹਾ ਹੈ? ਗੁਰੂ ਦਾ ਸਿੰਘ ਬਿਹਾਰ ਦੇ ਲੋਕਾਂ ਨੂੰ, ਬਿਹਾਰ ਦੀਆਂ ਕੁੜੀਆਂ ਬਾਰੇ, ਬਿਹਾਰ ਨੂੰ, ਉੱਤਰ ਪ੍ਰਦੇਸ਼ ਬਾਰੇ, ਯੂਪੀ ਬਾਰੇ ਕਦੇ ਮਾੜਾ ਨਹੀਂ ਬੋਲ ਸਕਦਾ। Mehro ਨੂੰ ਇਹ ਅਜੇ ਪਤਾ ਨਹੀਂ ਕਿ ਗੁਰੂ ਸਾਹਿਬ ਦਾ ਜਨਮ ਕਿੱਥੇ ਹੋਇਆ। ਗੁਰੂ ਸਾਹਿਬ ਨੇ ਯੂਪੀ, ਜਿਹੜਾ ਉੱਤਰ ਪ੍ਰਦੇਸ਼ ਹੈ, ਉੱਥੇ ਮਾਤਾ ਗੁਜਰੀ ਨੇ ਆਪਣਾ ਗਰਭ ਵਿੱਚ ਆਏ ਤੇ ਬਿਹਾਰ ਦੇ ਪਟਨਾ ਸ਼ਹਿਰ ਦੇ ਵਿੱਚ ਜਾ ਕੇ ਮਾਤਾ ਗੁਜਰੀ ਦੇ ਘਰ ਉਹਨਾਂ ਦਾ ਜਨਮ ਹੋਣਾ ਹੋਇਆ। ਸੋ ਇਹ ਗੁਰੂ ਦਾ ਸਿੱਖ ਕਿਸੇ ਬਾਰੇ ਮਾੜਾ ਨਹੀਂ ਬੋਲ ਸਕਦਾ। ਅਰ ਤੂੰ ਹੁੰਦਾ ਕੌਣ ਹੈ? ਬਲੈਕਮੇਲਰ ਹੈ ਤੂੰ। ਤੂੰ ਹਮੇਸ਼ਾ ਲੋਕਾਂ ਨੂੰ ਡਰਾ ਧਮਕਾ ਕੇ ਆਪਣੀ ਜੀਵਨ ਲੀਲਾ ਬਤੀਤ ਕਰ ਰਿਹਾ, ਹੋਰ ਕੀ ਕਰ ਰਿਹਾ? ਹਮੇਸ਼ਾ ਤੈਨੂੰ ਕਮਲ ਕੌਰ ਭਾਬੀ ਜੀ ਦਾ ਨਾਮ, ਉਹ ਬੱਚੀ ਦਾ ਜਿਹਦਾ ਅੱਜ ਮਰਡਰ ਹੋਇਆ, ਮੈਨੂੰ ਬੜਾ ਦੁੱਖ ਲੱਗਿਆ ਕਿ ਪੰਜਾਬ ਦੀ ਇੱਕ ਕਿਸੇ ਵੀ ਉਹਦਾ ਆਪ ਦਾ ਜੀਵਨ ਸੀ, ਉਹਦਾ ਆਪ ਦਾ ਕਿਰਦਾਰ ਸੀ। ਸਾਨੂੰ ਕਿਸੇ ਦੇ ਕਿਰਦਾਰ ਤੋਂ, ਜੀਵਨ ਤੋਂ ਕੁਝ ਨਹੀਂ ਲੈਣਾ। ਤੈਨੂੰ ਕੱਲੀ ਕੱਲੀ ਦੀ ਰੀਲ ਯਾਦ ਆ, ਕਦੋਂ ਉਹ ਕੋਈ ਕੁੜੀ, ਕਦੋਂ ਕੋਈ ਬੱਚੀ ਕੀ ਬੋਲਦੀ ਆ, ਕਿਹੜੇ ਕੱਪੜੇ ਪਾਉਂਦੀ ਆ, ਕਦੋਂ ਉਹ ਆਪਣੇ ਅੰਗ ਦਿਖਾਉਂਦੇ ਨੇ। ਤੁਸੀਂ ਕੱਲੀ ਕੱਲੀ ਦੀ ਰੀਲ ਫੋਲਦੀਆਂ ਦੇ ਨੇ, ਉਦੋਂ ਤੁਸੀਂ ਵੀ ਦੇਖਦੇ ਹੋ। ਅੱਜ ਉਹ ਬੱਚੀ ਮਰ ਗਈ, ਅੱਜ ਤੂੰ ਫੇਰ ਕੁਝ ਅਜਿਹੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਵੀਡੀਓ ਬਣਾ ਰਿਹਾ ਹੈ।
ਜਿਹੜੇ ਪੰਜਾਬ ਨੂੰ ਤੋੜਨ ਵਾਲੇ ਨੇ, ਜਿਹਨਾਂ ਨੂੰ ਹਮੇਸ਼ਾ ਪੰਜਾਬ ਵਿੱਚ ਅੱਗ ਲਾਊ ਗੱਲਾਂ ਪਸੰਦ ਨੇ, ਤੈਨੂੰ ਪੁੱਛਿਆ ਜਾਵੇ ਛਿੱਤਰ ਮਾਰ ਕੇ ਕਿ ਇਸ ਬੱਚੀ ਦਾ ਕਤਲ ਕਿਹਨੇ ਕੀਤਾ, ਤੇ ਇਹਦੀ ਅਰੈਸਟ ਹੋਣੀ ਬਹੁਤ ਜ਼ਰੂਰੀ ਹੈ। ਨਾਲ ਹੀ ਮੈਂ ਇੱਕ ਇਹ ਵੀ ਕਹਾਂ ਕਿ ਅਜਿਹੇ ਲੋਕਾਂ ਨੂੰ ਕੋਈ ਅਧਿਕਾਰ ਨਹੀਂ। 4 ਲੱਖ ਪਲੱਸ ਉਸ ਬੱਚੀ ਦੇ ਫਾਲੋਅਰ ਨੇ, ਮੈਂ ਅੱਜ ਹੀ ਉਹਦਾ ਅਕਾਊਂਟ ਚੈੱਕ ਕੀਤਾ, ਜਿਹਦੇ ਵਿੱਚ 4 ਲੱਖ ਤੋਂ ਵੱਧ ਲੋਕ ਉਹਨੂੰ ਪਸੰਦ ਕਰਨ ਵਾਲੇ ਨੇ, ਕਿਉਂਕਿ ਉਹਨਾਂ ਦਾ ਆਪ ਦਾ ਜ਼ਮੀਰ ਹੈ। ਅੱਜ ਫਿਲਮਾਂ ਵਾਲਿਆਂ ਨਾਲ ਕਦੇ ਤੂੰ ਕਦੇ ਕਿਸੇ ਨਾਲ ਘੁੰਮਦਾ ਨਜ਼ਰ ਆਉਂਦਾ, ਕਦੇ ਤੂੰ ਚੌੜਾ ਹੋ ਕੇ ਕਿਸੇ ਦੇ ਨਾਲ ਘੁੰਮਦਾ ਆਉਂਦਾ। ਤੈਨੂੰ ਕੋਈ ਦਿਹਾੜੀ ਨਾ ਲੈ ਕੇ ਜਾਵੇ, ਤੈਨੂੰ ਕੋਈ 500 ਰੁਪਏ ਮਜ਼ਦੂਰੀ ਤੇ ਨਾ ਲੈ ਕੇ ਜਾਵੇ। ਤੂੰ ਮਾੜਾ ਮੋਟਾ ਸ਼ਰਮ ਕਰ, ਸਿਰਫ ਤੇਰੇ ਇੱਕ ਬਾਣਾ ਪਾਇਆ ਜਿਹਦਾ ਤੂੰ ਨਜਾਇਜ਼ ਫਾਇਦਾ ਚੁੱਕਦਾ। ਜਦੋਂ ਤੂੰ ਅਦਰ ਸਟੇਟਾਂ ਦੀਆਂ ਕੁੜੀਆਂ ਦੀਆਂ ਅਦਰ ਸਟੇਟਾਂ ਦੇ ਵਿੱਚ ਜਾ ਕੇ ਲੋਕਾਂ ਦੀ ਹਮਦਰਦੀ ਲੈਣ ਵਾਸਤੇ ਮਿੰਟ ਵਿੱਚ ਪਹੁੰਚ ਜਾਂਦਾ, ਅੱਜ ਤੂੰ ਬਿਹਾਰ ਤੇ ਯੂਪੀ ਬਾਰੇ ਮਾੜਾ ਬੋਲਿਆ ਤੇ ਤੇਰੇ ਵਰਗਿਆਂ ਨੂੰ ਛਿੱਤਰ ਮਾਰ ਕੇ ਪੰਜਾਬ ਪੁਲਿਸ ਨੂੰ ਪੁੱਛਣਾ ਚਾਹੀਦਾ। ਅੱਜ ਵੱਖ-ਵੱਖ ਲੋਕਾਂ ਨੂੰ ਮੈਂ ਇਹੀ ਕਹਾਂਗਾ, ਅਗਰ amritpal mehron ਕਿਸੇ ਨੂੰ ਡਰਾਉਂਦਾ ਜਾਂ ਧਮਕਾਉਂਦਾ, ਉਹਨੂੰ ਕੋਈ ਅਧਿਕਾਰ ਨਹੀਂ, ਉਹ ਦਾਸ ਨਾਲ ਕੰਟੈਕਟ ਕਰੇ। ਅਗਰ ਇਹਦੀ ਕਿਸੇ ਨੂੰ ਧਮਕੀ ਆਉਂਦੀ ਆ ਜਾਂ ਕਾਲ ਆਉਂਦੀ ਆ, ਦਾਸ ਤੁਹਾਡੇ ਨਾਲ ਖੜਾ। ਮੈਂ ਕਿਸੇ ਦੀ ਅਸ਼ਲੀਲਤਾ ਨੂੰ ਦੇਖਦਾ ਹੀ ਨਹੀਂ ਆ, ਨਾ ਹੀ ਮੈਨੂੰ ਕਿਸੇ ਦੀਆਂ ਵੀਡੀਓ ਦੇਖਣ ਦੀ ਜ਼ਰੂਰਤ ਹੈ। ਤੁਹਾਡਾ ਆਪਣਾ ਮੇਰੀਆਂ ਭੈਣਾਂ ਦਾ, ਬੱਚਿਆਂ ਦਾ ਕਿਰਦਾਰ ਹੈ, ਲੇਕਿਨ ਮੈਂ ਆਪਣਾ ਪ੍ਰਚਾਰ ਕਰਾਂਗਾ, ਪਰ ਮੈਂ ਕਿਸੇ ਨੂੰ ਡਰਾ ਕੇ, ਧਮਕਾ ਕੇ, ਮਾਰ ਕੇ ਇਸ ਨੂੰ ਭੁੱਲੇ ਭਟਕੇ ਰਸਤੇ ਤੋਂ ਲੈ ਕੇ ਨਹੀਂ ਆ ਸਕਦਾ। ਗੁਰੂ ਦਾ ਸਿੱਖ ਹਮੇਸ਼ਾ ਪਿਆਰ ਵੰਡਦਾ ਹੈ। amritpal mehron ਕਿਸੇ ਨੂੰ ਵੀ ਡਰਾਉਂਦਾ ਧਮਕਾਉਂਦਾ, ਕਿਸੇ ਨੂੰ ਕਾਲ ਕਰਕੇ ਚੈਲੰਜ ਕਰਦਾ, ਦਾਸ ਨਾਲ ਤੁਸੀਂ ਕੰਟੈਕਟ ਕਰੋ। ਤੇ ਮੈਂ ਮਾਣਯੋਗ ਡੀਜੀਪੀ ਸਾਹਿਬ ਨੂੰ ਤੇ ਨਾਲ ਹੀ ਭਗਵੰਤ ਮਾਨ ਜੀ ਨੂੰ ਕਹਾਂਗਾ ਕਿ ਇਹਨਾਂ ਨੂੰ ਚੱਕ ਕੇ ਅੰਦਰ ਡੱਕੋ, ਇਹਨਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਤੇ ਨਾਲ ਹੀ ਸਾਡਿਆਂ ਸਿੱਖਾਂ ਦਾ ਜਿਹੜਾ ਬਾਹਰ ਬਦਨਾਮ ਕਰ ਰਹੇ ਨੇ, ਇਹ ਬਾਣੇ ਨੂੰ ਬਦਨਾਮ ਕਰ ਰਹੇ ਨੇ, ਇਹ ਨਫ਼ਰਤ ਫੈਲਾ ਰਹੇ ਨੇ। ਕਿਆ ਗੁੰਡਾਗਰਦੀ ਆ ਤੇਰੇ ਕੋਲ, ਤੂੰ ਜਦ ਮਰਜ਼ੀ ਇਹਨਾਂ ਨੂੰ ਧਮਕਾ ਲੋ, ਜਦ ਮਰਜ਼ੀ ਡਰਾ ਲੋ, ਇਹ ਤੇਰਾ ਕੰਮ ਹੁਣ ਨਹੀਂ ਚੱਲਣਾ। ਜੇ ਕੋਈ amritpal mehron ਕਿਸੇ ਨੂੰ ਪਰੇਸ਼ਾਨ ਕਰਦਾ, ਦਾਸ ਨਾਲ ਕੰਟੈਕਟ ਕਰੋ। ਤੇ ਨਾਲ ਹੀ ਮੰਗ ਕਰਦਾ ਤੇ ਇਹਦੇ ਅਗੇਂਸਟ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਆ। ਜਿੱਥੇ ਅੱਜ ਪੂਰਾ ਦੇਸ਼ ਉਸ ਦੁੱਖ ਦੇ ਵਿੱਚ, ਅੱਜ ਕਈਆਂ ਦੇ ਘਰ ਚਿਰਾਗ ਬੁਝੇ ਨੇ। ਅੱਜ ਇੱਕ ਭੈਣ ਅਗਰ ਦੁਨੀਆ ਤੋਂ ਗਈ ਆ, ਉਹਦਾ ਕਤਲ ਹੋਇਆ ਪੰਜਾਬ ਦੇ ਵਿੱਚ, ਇਹ ਸਾਡੇ ਵਾਸਤੇ ਦੁੱਖ ਦੀ ਗੱਲ ਹੈ। ਜਿੱਥੇ ਅਹਿਮਦਾਬਾਦ ਵਿੱਚ ਉਸ ਜਹਾਜ਼ ਦੇ ਵਿੱਚ ਬੇਅੰਤ ਸਾਡੇ ਭੈਣ ਭਾਈ ਅੱਜ ਇਸ ਸੰਸਾਰ 'ਚ ਨਹੀਂ, ਮੈਂ ਉਹ ਤੇ ਵੀ ਦੁੱਖ ਜ਼ਾਹਰ ਕਰਦਾ, ਪਰ amritpal mehron ਦੇ ਅਗੇਂਸਟ ਸਖਤ ਸਖਤ ਕਾਰਵਾਈ ਕਰਨ ਦੀ ਮੈਂ ਮੰਗ ਰੱਖਦਾ।